ਨਮਸਕਾਰ, ਤੁਸੀਂ ਦੇਖ ਰਹੇ ਹੋ ਆਰ ਪੀ ਡੀ ਚੌਵੀ, ਮੈਂ ਹਾਂ ਸਾਰਿਕਾ ਅਟਵਾਲ। ਪ੍ਰੋਗਰਾਮ ਹੈ vicharvtandra, ਜਿਸ ਦੇ ਵਿੱਚ ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਡਾਕਟਰ ਤੇਜਿੰਦਰ Virli ਜੀ। ਬਹੁਤ ਬਹੁਤ ਸਵਾਗਤ ਕਰਦੇ ਹਾਂ ਪਹਿਲਾਂ।
ਧੰਨਵਾਦ ਜੀ।
ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਸਿਆਸਤ ਨਾਲ ਜੁੜੇ ਹੋਏ ਮੁੱਦਿਆਂ ਤੇ ਵਿਚਾਰ ਚਰਚਾ ਕਰਾਂਗੇ। ਇਸ ਦੇ ਨਾਲ ਹੋਰ ਵੀ ਜੋ ਹਾਈਲਾਈਟਡ ਮੁੱਦੇ ਨੇ, ਉਹਨਾਂ ਤੇ ਵੀ ਵਿਚਾਰ ਚਰਚਾ ਕਰਾਂਗੇ, ਜਿਵੇਂ ਕਿ ਐਸਜੀਪੀਸੀ ਦੇ ਪ੍ਰਧਾਨ, ਜੇਕਰ ਸਿਆਸਤ ਦੀ ਗੱਲ ਕਰੀਏ ਤਾਂ ਐਸਜੀਪੀਸੀ ਦੇ ਪ੍ਰਧਾਨ HarjinderSinghDhami ਨੇ ਅਸਤੀਫਾ ਦਿੱਤਾ ਹੈ, ਲੇਕਿਨ ਹੁਣ ਹੁਣ ਬ੍ਰੇਕਿੰਗ ਖਬਰ ਜਿਹੜੀ ਹੈ ਉਹ ਇਹ ਆ ਰਹੀ ਹੈ ਕਿ ਸੱਤ ਮੈਂਬਰੀ ਕਮੇਟੀ ਦੇ ਜਿਹੜੇ ਪ੍ਰੋਫੈਸਰ ਨੇ ਕਿਰਪਾਲ ਸਿੰਘ ਬਡੁੰਗਰ, ਉਹਨਾਂ ਨੇ ਅਸਤੀਫਾ ਦੇ ਦਿੱਤਾ ਹੈ। ਸਰ, ਕੀ ਲੱਗਦਾ ਹੈ ਇਸ ਨਾਲ ਕੀ ਹੋਊਗਾ ਕਿ ਪੰਥਕ ਸਿਆਸਤ ਦੇ ਵਿੱਚ ਇੱਕ ਹਲਚਲ ਮਚ ਜਾਵੇਗੀ?
ਬਿਲਕੁਲ, ਹੁਣੇ ਹੁਣੇ ਤਾਜ਼ਾ ਅੱਜ ਦੀ ਖਬਰ ਹੈ ਕਿ ਪ੍ਰੋਫੈਸਰ ਕਿਰਪਾਲ ਸਿੰਘ ਬਡੁੰਗਰ ਹੋਰਾਂ ਨੇ ਅਸਤੀਫਾ ਦੇ ਦਿੱਤਾ ਹੈ।
ਜੀ ਜੀ।
ਉਹ ਅਕਾਲੀ ਸਿਆਸਤ ਦਾ ਇੱਕ ਵੱਡਾ ਚਿਹਰਾ ਤੇ ਵੱਡਾ ਨਾਂ ਆ।
ਹੂੰ
ਉਹਨਾਂ ਨੇ ਝੁੰਦਾ ਸਾਹਿਬ ਦੇ ਨਾਲ, ਬਾਦਲ ਸਾਹਿਬ ਦੇ ਨਾਲ, ਜਾਣੀ ਪਹਿਲੀ ਪੀੜ੍ਹੀ ਦੇ ਅਕਾਲੀ ਲੀਡਰਾਂ ਦੇ ਨਾਲ ਕੰਮ ਕੀਤਾ, ਜਿਨ੍ਹਾਂ ਨੇ ਅਕਾਲੀ ਮੂਵਮੈਂਟ ਨੂੰ, ਅਕਾਲੀ ਪਾਰਟੀ ਨੂੰ ਜੇ ਕਹੀਏ ਵੀ ਆਪਣੇ ਖੂਨ ਪਸੀਨੇ ਨਾਲ ਸਿੰਜਿਆ ਸੀ, ਤੇ ਉਹਨਾਂ ਵਿੱਚ ਪ੍ਰੋਫੈਸਰ ਕਿਰਪਾਲ ਸਿੰਘ ਬਡੁੰਗਰ ਹੋਰਾਂ ਦਾ ਨਾਂ ਹੈ।
ਹੂੰ ਜੀ ਹੂੰ
ਪ੍ਰੋਫੈਸਰ ਕਿਰਪਾਲ ਸਿੰਘ ਬਡੁੰਗਰ ਹੋਰਾਂ ਨੂੰ ਜਿਹੜੀ ਦੋ ਦਸੰਬਰ ਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਵੱਲੋਂ ਜਿਹੜੀ ਕਮੇਟੀ ਬਣਾਈ ਗਈ ਸੀ, ਸੱਤ ਮੈਂਬਰੀ ਕਮੇਟੀ, ਉਸ ਸੱਤ ਮੈਂਬਰੀ ਕਮੇਟੀ ਦਾ ਮੈਂਬਰ ਨਿਰਧਾਰਤ ਕੀਤਾ ਗਿਆ ਸੀ, ਜਿਸ ਕਮੇਟੀ ਨੇ ਪੰਥਕ ਏਕਤਾ ਲਈ ਤੇ ਅਕਾਲੀ ਦਲ ਦੀ ਨਵੇਂ ਸਿਰੋਂ ਮੈਂਬਰਸ਼ਿਪ ਲਈ ਤੇ ਜਿਹੜੀ ਸਾਰੀ ਵਿਉਂਤਬੱਧੀ ਹੈ ਔਰ ਜਿਵੇਂ ਇਹ ਨਵੀਂ ਲੀਡਰਸ਼ਿਪ ਨੂੰ ਇਨਮਰਜ ਕਰਨਾ ਹੈ, ਲੈ ਕੇ ਆਉਣਾ ਹੈ, ਕੀ ਕਰਨਾ ਹੈ, ਉਹ ਸਾਰੇ ਬਾਰੇ ਕੰਮ ਕਰਨਾ ਸੀ।
ਹੂੰ ਹੂੰ ਜੀ ਹੂੰ ਹੂੰ
ਸੋ ਬਹੁਤ ਵੱਡੀ ਜ਼ਿੰਮੇਵਾਰੀ ਵਾਲਾ ਕੰਮ ਸੀਗਾ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਵੱਲੋਂ ਸਰਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਵੱਲੋਂ ਦਿੱਤਾ ਗਿਆ ਸੀ।
ਜੀ
ਪਰੰਤੂ ਦੇਖਣ ਵਿੱਚ ਇਹ ਆਇਆ ਕਿ ਕੋਈ ਵੀ ਇਹਦੇ ਬਾਰੇ ਬਹੁਤਾ ਸੰਜੀਦਾ ਨਹੀਂ ਸੀਗਾ।
ਹੂੰ
ਕੇਵਲ ਜਥੇਦਾਰ ਸਾਹਿਬ ਰਘਬੀਰ ਸਿੰਘ ਹੋਰੀ ਆਪ ਇਹਦੇ ਲਈ ਯਤਨਸ਼ੀਲ ਸੀਗੇ ਇਹ ਕਿ ਪੰਥਕ ਧਿਰਾਂ ਵਿੱਚ ਏਕਤਾ ਹੋਵੇ ਤੇ ਜਿਹੜੀ ਨਵੀਂ ਮੈਂਬਰਸ਼ਿਪ ਆਵੇ ਤੇ ਉਹਦੇ ਵਿੱਚੋਂ ਡੈਲੀਗੇਟਾਂ ਦੀ ਚੋਣ ਤੇ ਸਾਰਾ ਕੁਝ ਨਿਰਪੱਖ ਤਰੀਕੇ ਨਾਲ ਹੋਵੇ।
ਹੂੰ ਜੀ ਹੂੰ ਜੀ
ਇਸ ਲਈ ਉਹਨਾਂ ਨੇ ਜਿਹੜੀ ਕਮੇਟੀ ਬਣਾਈ ਸੀ, ਉਹਦੇ ਮੁਖੀ ਐਸਜੀਪੀਸੀ ਦੇ ਪ੍ਰਧਾਨ ਐਡਵੋਕੇਟ HarjinderSinghDhami ਹੋਰਾਂ ਨੂੰ ਲਾਇਆ ਸੀ, ਉਹਨਾਂ ਦੇ ਨਾਲ ਪ੍ਰੋਫੈਸਰ ਕਿਰਪਾਲ ਸਿੰਘ ਬਡੁੰਗਰ ਹੋਰਾਂ ਨੂੰ ਲਾਇਆ ਸੀ, ਉਹਨਾਂ ਨੇ ਇਕਬਾਲ ਸਿੰਘ ਝੁੰਦਾ ਹੋਰਾਂ ਨੂੰ ਇਹਦੇ 'ਚ ਰੱਖਿਆ ਸੀ, ਨਾਲ ਇਆਲੀ ਤੋਂ ਮਨਪ੍ਰੀਤ ਇਆਲੀ ਹੋਰਾਂ ਨੂੰ ਰੱਖਿਆ ਸੀ, ਗੁਰਪ੍ਰਤਾਪ ਸਿੰਘ ਵਡਾਲਾ ਜਿਹੜੇ ਨਕੋਦਰ ਤੋਂ ਉਹ ਸਾਬਕਾ ਐਮ ਐਲ ਏ ਨੇ, ਉਹਨਾਂ ਨੂੰ ਰੱਖਿਆ ਗਿਆ ਸੀ।
ਹੂੰ ਜੀ ਹੂੰ ਹੂੰ
ਸੰਤਾ ਸਿੰਘ ਉਮੈਦਪੁਰੀ ਹੋਰਾਂ ਨੂੰ ਰੱਖਿਆ ਗਿਆ ਸੀ ਤੇ ਨਾਲ ਬੀਬੀ ਸਤਵੰਤ ਕੌਰ ਹੋਰਾਂ ਨੂੰ ਇਹਦੇ ਮੈਂਬਰ ਬਣਾਇਆ ਗਿਆ ਸੀ।
ਹੂੰ
ਸੋ ਕੋਸ਼ਿਸ਼ ਤਾਂ ਇਹ ਕੀਤੀ ਗਈ ਸੀ ਕਿ ਸਾਰੀਆਂ ਧਿਰਾਂ ਦੀ ਨੁਮਾਇੰਦਗੀ ਕਰਦੇ ਜ਼ਿੰਮੇਵਾਰ ਲੋਕਾਂ ਨੂੰ ਇਹ ਇੱਕ ਜਿਹੜੀ ਹੈ ਪੰਥਕ ਜਿਹੜੀ ਏਕਤਾ ਦੀ ਵਾਗਡੋਰ ਫੜਾਈ ਜਾਵੇ।
ਹੂੰ ਜੀ।
ਹੁਣ ਜਦੋਂ ਇਹ ਇੱਕ ਖਲਾਰਾ ਪੈਣਾ ਸ਼ੁਰੂ ਹੋ ਗਿਆ ਤੇ ਮੈਂ ਸਮਝਦਾ ਵੀ ਇਹ ਖਲਾਰਾ ਕੋਈ ਛੋਟਾ ਖਲਾਰਾ ਨਹੀਂ ਗਾ, ਇਹ ਬਹੁਤ ਜਾਣ ਬੁੱਝ ਕੇ ਪਾਇਆ ਜਾ ਰਿਹਾ ਖਲਾਰਾ ਆ ਔਰ ਇਹਦੇ ਸਿੱਟੇ ਜਿਹੜੇ ਪੰਜਾਬ ਨੂੰ ਬਹੁਤ ਬੁਰੀ ਤਰ੍ਹਾਂ ਨਾਲ ਭੁਗਤਣੇ ਪੈਣੇ ਨੇ।
ਹੂੰ ਜੀ। ਹੂੰ ਹੂੰ ਜੀ।
ਇੱਕ ਧਿਰ ਐਸੀ ਹੈ ਜਿਹੜੀ ਪੰਜਾਬ ਤੋਂ ਬਾਹਰ ਬੈਠੀ ਬੜੀ ਬਾਜ਼ ਅੱਖ ਦੇ ਨਾਲ ਪੰਜਾਬ ਦੀਆਂ ਪੰਥਕ ਵੋਟਾਂ ਤੇ ਨੀਝ ਲਾਈ ਬੈਠੀ ਹੈ।
ਹੂੰ ਜੀ।
ਮੈਂ ਪੰਥਕ ਧਿਰਾਂ ਨਹੀਂ ਕਹਿੰਦਾ, ਮੈਂ ਪੰਥ ਦੇ ਨਾਂ ਤੇ ਜੁੜੀਆਂ ਵੋਟਾਂ ਦੀ ਗੱਲ ਕਰਦਾ।
ਹੂੰ
ਜਿਹੜੀ ਇਹ ਇਹ ਸਮਝਦੀ ਹੈ ਕਿ ਇੱਥੇ ਇੱਕ ਧਿਰ ਐਸੀ ਹੈਗੀ ਹੈ ਜਿਸ ਧਿਰ ਨੂੰ ਜਦੋਂ ਮਰਜ਼ੀ ਆਪਣੇ ਲਈ ਮੋਲਡ ਕੀਤਾ ਜਾ ਸਕਦਾ।
ਹੂੰ ਜੀ।
ਸੋ ਉਸ ਧਿਰ ਨੇ ਜਦੋਂ ਮਹਾਰਾਸ਼ਟਰ ਦੀ ਚੋਣ ਹੁੰਦੀ ਹੈ ਤਾਂ ਉਸ ਵੇਲੇ ਵੀ ਅਪੀਲ ਕੀਤੀ ਸੀ ਕਿ ਮਹਾਰਾਸ਼ਟਰ ਦੇ ਸਿੱਖ ਜਿਹੜੇ ਭਾਜਪਾ ਨੂੰ ਵੋਟਾਂ ਪਾਉਣ।
ਹੂੰ ਜੀ।
ਉਹ ਧਿਰ ਅੱਜ ਵੀ ਜਦੋਂ ਮਹਾਕੁੰਭ ਹੁੰਦਾ ਹੈ ਤੇ ਉਹ ਮਹਾਕੁੰਭ ਵਿੱਚ ਡੁਬਕੀ ਲਾਉਣ ਜਾਂਦੇ ਨੇ ਤੇ ਨਾਲ ਦਲੀਲ ਇਹ ਦਿੰਦੇ ਨੇ ਵੀ ਗੁਰੂ ਨਾਨਕ ਦੇਵ ਜੀ ਵੀ ਤੇ ਗਏ ਸੀ ਨਾ।
ਹੂੰ ਹੂੰ
ਮਤਲਬ ਬਿਨ ਸੈਰ ਸਿਰ ਪੈਰ ਤੋਂ ਦਲੀਲਾਂ ਦੇ ਕੇ ਆਪਣੇ ਆਪ ਨੂੰ ਪੰਥਕ ਦੱਸ ਕੇ ਸੋ ਪੰਥ ਦਾ ਵੱਡਾ ਘਾਣ ਕਰਨ ਦੀ ਇੱਕ ਸੰਭਾਵਨਾ ਇੱਥੇ ਬਣੀ ਹੋਈ ਹੈ।
ਹੂੰ ਹੂੰ ਜੀ।
ਇਹ ਤਾਂ ਕੇਵਲ ਇਸ਼ਾਰਾ ਮਾਤਰ ਹੀ ਹੈ, ਪਰੰਤੂ ਇਸ ਗੱਲ ਵਿੱਚ ਵੀ ਕੋਈ ਦੂਸਰੀ ਰਾਏ ਨਹੀਂ ਵੀ ਜਿਹੜਾ ਅਕਾਲੀ ਦਲ ਦੋ ਧੜਿਆਂ 'ਚ ਵੰਡਿਆ ਗਿਆ, ਉਹ ਦੋ ਧੜਿਆਂ 'ਚ ਵੰਡੇ ਜਾਣ ਵਾਲੇ ਅਕਾਲੀ ਦਲ ਦੇ ਦੋਨੇ ਧੜੇ ਹੀ ਬੇਸਿਕਲੀ ਭਾਜਪਾ ਨਾਲ ਯਾਰੀ ਪਾਉਣੀ ਚਾਹੁੰਦੇ ਆ, ਪਰੰਤੂ ਪੰਜਾਬ ਦਾ ਜਿਹੜਾ ਐਨਵਾਇਰਮੈਂਟ ਹੈ ਉਹ ਉਸ ਯਾਰੀ ਦੇ ਅਨੁਕੂਲ ਨਹੀਂਗਾ।
ਹੂੰ ਜੀ। ਹੂੰ ਜੀ। ਹੂੰ
ਇਸ ਕਰਕੇ ਬਾਦਲ ਸਾਹਿਬ ਵੀ ਪਿੱਛੇ ਹਟੇ ਨੇ ਤੇ ਦੂਸਰੇ ਜਿਹੜੇ ਬਾਗੀ ਨੇ ਉਹ ਵੀ ਪਿੱਛੇ ਹਟੇ ਨੇ।
ਹੂੰ ਜੀ।
ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਜਦੋਂ ਬਾਗੀ ਲੋਕਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸ਼ਰਨ ਵਿੱਚ ਜਾ ਕੇ ਚਾਰ ਪੰਨਿਆਂ ਦਾ ਇੱਕ ਲੈਟਰ ਦਿੱਤਾ ਤੇ ਉਸ ਲੈਟਰ ਤੋਂ ਇੱਕ ਖਿਲਾਰਾ ਜਿਹੜਾ ਹੈ ਉਹ ਆਰੰਭ ਹੁੰਦਾ।
ਹੂੰ
ਹੁਣ ਉਹਦੇ ਤੇ ਦਾਗੀਆਂ ਨੂੰ ਸਜ਼ਾ ਮਿਲਦੀ ਹੈ, ਸਜ਼ਾ ਤੋਂ ਬਾਅਦ ਏਕਤਾ ਦੇ ਯਤਨ ਹੁੰਦੇ ਨੇ।
ਹੂੰ
ਸੋ ਏਕਤਾ ਦੇ ਯਤਨਾਂ ਦੇ ਨਾਲ ਨਾਲ ਹੀ ਇੱਕ ਵੱਡਾ ਸੰਕਟ ਉਦੋਂ ਆਉਂਦਾ ਜਦੋਂ ਦਮਦਮਾ ਸਾਹਿਬ ਦੇ ਜਹੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਰੀ, ਜਿਹੜੇ ਡਾਕਟਰੇਟ ਨੇ, ਜਿਹੜੇ ਨੌਜਵਾਨ ਨੇ ਤੇ ਜਿਹੜੇ ਪੰਥਕ ਮੁੱਦਿਆਂ ਨੂੰ ਬਹੁਤ ਬਰੀਕੀ ਨਾਲ ਸਮਝਦੇ ਨੇ, ਸੋ ਉਹਨਾਂ ਨੂੰ ਕੱਢਿਆ ਜਾਂਦਾ।
ਜਥੇਦਾਰ ਜੀ। ਹੂੰ ਜੀ। ਹੂੰ ਹੂੰ
ਸੋ ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਇਹ ਵੱਡੀ ਇੱਕ ਜ਼ਿੰਮੇਵਾਰੀ ਵਾਲੀ ਇੱਕ ਜਿਹੜੀ ਸਿਆਸਤ ਕਰਨ ਵਾਲੇ ਲੋਕਾਂ ਵਿੱਚੋਂ ਸਰਦਾਰ ਕਿਰਪਾਲ ਸਿੰਘ ਬਡੂੰਗਰ ਹੋਰੀ ਆ, ਜਿਹੜੇ ਇਹਨੂੰ ਛੱਡ ਕੇ ਗਏ ਨੇ।
ਜੀ। ਹੂੰ
ਇਹ ਕੋਈ ਸਧਾਰਨ ਛੋਟੀ ਗੱਲ ਨਹੀਂ, ਇਹ ਚਿੰਤਾ ਦਾ ਸਬੱਬ ਬਣਨੀ ਚਾਹੀਦੀ ਹੈ।
ਹੂੰ ਹੂੰ
ਜੇ ਜ਼ਿੰਮੇਵਾਰ ਲੋਕ ਛੱਡ ਕੇ ਇਹ ਘਰਾਂ ਨੂੰ ਜਾਣਗੇ ਤਾਂ ਵੱਡੀ ਚਿੰਤਾ ਕਰਨੀ ਚਾਹੀਦੀ ਹੈ।
ਜੀ। ਆਉਂਦੇ ਹੁਣ ਅਗਲੇ ਸਵਾਲ ਤੇ। ਜਿਵੇਂ ਕਿ ਮੈਂ ਪਹਿਲਾਂ ਹੀ ਕਹਿ ਹਟੀ ਹਾਂ ਕਿ ਐਸਜੀਪੀਸੀ ਦੇ ਪ੍ਰਧਾਨ HarjinderSinghDhami ਵੱਲੋਂ ਇਹ ਅਸਤੀਫਾ ਦੇ ਦਿੱਤਾ ਗਿਆ, ਤੇ ਸਰ ਕੀ ਲੱਗਦਾ ਹੈ ਕਿ ਇਹ ਜੋ ਅਸਤੀਫਾ ਦਿੱਤਾ ਗਿਆ ਉਹਨਾਂ ਵੱਲੋਂ, ਇਹ ਨੈਤਿਕ ਤੌਰ ਤੇ ਦਿੱਤਾ ਗਿਆ ਜਾਂ ਫਿਰ ਉਹਨਾਂ ਤੇ ਕੋਈ ਦਬਾਅ ਸੀ ਇਸ ਚੀਜ਼ ਦਾ?
ਦੇਖੋ, ਇੱਕ ਗੱਲ ਤਾਂ ਪਿਛਲੇ ਲੰਮੇ ਸਮੇਂ ਤੋਂ ਪੰਜਾਬੀ ਲੋਕ ਆਪਾਂ ਸਮਝਦੇ ਆ ਕਿ ਇਹ ਜਿੰਨੇ ਵੀ ਐਸਜੀਪੀਸੀ ਦੇ ਪ੍ਰਧਾਨ ਨਿਕਲਦੇ ਸੀ, ਇਹ ਬਾਦਲ ਪਰਿਵਾਰ ਦੀ ਜੇਬ ਵਿੱਚੋਂ ਇੱਕ ਜਿਹੜਾ ਐਨਵਲਪ ਨਿਕਲਦਾ ਸੀ ਤੇ ਉਸ ਐਨਵਲਪ ਚੋਂ ਨਿਕਲਦੇ ਸੀ।
ਜੀ ਹੂੰ ਹੂੰ ਜੀ।
ਮਤਲਬ ਜਿਹੜਾ ਡੈਮੋਕ੍ਰੈਟਿਕ ਸੈਟਅਪ ਹੈ ਉਹ ਮਹਿਜ਼ ਇੱਕ ਦਿਖਾਵਾ ਬਣ ਕੇ ਰਹਿ ਗਿਆ ਸੀ।
ਹੂੰ ਹੂੰ
ਇਹ ਸਵਾਲ ਸਮਿਆਂ ਸਮਿਆਂ ਤੇ ਉੱਭਰਦਾ ਰਿਹਾ ਔਰ ਇਸ ਸਵਾਲ ਨੂੰ ਵੀ ਜਿਹੜੀਆਂ ਪੰਥਕ ਧਿਰਾਂ ਉਹ ਮੁਖਾਤਬ ਹੁੰਦੀਆਂ ਰਹੀਆਂ।
ਜੀ।
ਪਰ ਅਸੀਂ ਇਸ ਗੱਲ ਦੇ ਹਾਮੀ ਵੀ ਰਹੇ ਹਾਂ ਕਿ ਹਿੰਦੁਸਤਾਨ ਵਿੱਚ ਹੋਰ ਬੜੇ ਧਰਮ ਨੇ, ਉਹਨਾਂ ਧਰਮਾਂ ਦੇ ਜਿਹੜੇ ਸਾਰਾ ਪ੍ਰਬੰਧਕ ਨੇ ਉਹ ਇਸ ਤਰੀਕੇ ਨਾਲ ਡੈਮੋਕ੍ਰੈਟਿਕ ਤਰੀਕੇ ਨਾਲ ਨਹੀਂ ਚੁਣੇ ਜਾਂਦੇ ਜਿੱਦਾਂ ਸਿੱਖ ਧਰਮ ਵਿੱਚ ਚੁਣੇ ਜਾਂਦੇ ਨੇ।
ਹੂੰ ਹੂੰ ਜੀ। ਹੂੰ
ਸੋ ਸਿੱਖ ਧਰਮ ਦੇ ਜਿਹੜੇ ਮੁੱਢਲੇ ਆਗੂ ਸੀ, ਉਹਨਾਂ ਦੀ ਇੱਕ ਗੱਲ ਤਾਂ ਖਾਸੀਅਤ ਸੀਗੀ ਕਿ ਉਹਨਾਂ ਲੋਕਾਂ ਦੀ ਨੁਮਾਇੰਦਗੀ ਕਰਦੇ, ਲੋਕਾਂ ਵਿੱਚ ਜਾ ਕੇ ਆਪਣੇ ਜਿਹੜੇ ਸਧਾਰਨ ਲੋਕ ਆ ਉਹਨਾਂ ਚੋਂ ਉਹ ਆਪਣੇ ਲੀਡਰ ਚੁਣੇ ਨੇ ਜਿਨ੍ਹਾਂ ਨੇ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਚਲਾਉਣਾ, ਔਰ ਇਹ ਹੱਕ ਉਹਨਾਂ ਨੇ ਲੜ ਕੇ ਲਿਆ ਔਰ ਇੱਕ ਨਵਾਂ ਮਾਡਲ ਸੀ ਜਿਹੜਾ ਗੁਰਦੁਆਰਿਆਂ ਨੂੰ ਚਲਾਉਣ ਦਾ ਉਹਨਾਂ ਨੇ ਪੇਸ਼ ਕੀਤਾ।
ਜੀ। ਜੀ। ਹੂੰ ਜੀ। ਹੂੰ ਜੀ।
ਉਹ ਤੋਂ ਬਾਅਦ ਉਹ ਜਿਹੜੇ ਚੁਣੇ ਹੋਏ ਡੈਲੀਗੇਟ ਨੇ, ਉਹ ਜਿਸ ਤਰੀਕੇ ਨਾਲ ਚੁਣੇ ਹੋਏ ਡੈਲੀਗੇਟ ਆਪਣੀ ਅੰਤਰ ਜਿਹੜੀ ਟੀਮ ਹੈ ਉਹਦੀ ਚੋਣ ਕਰਦੇ ਨੇ, ਉਹਦੇ ਵਿੱਚੋਂ ਪ੍ਰਧਾਨ ਦੀ ਚੋਣ ਕਰਦੇ ਨੇ, ਉਹਦੇ ਵਿੱਚੋਂ ਸੀਨੀਅਰ ਮੀਤ ਪ੍ਰਧਾਨ ਚੁਣਦੇ ਨੇ, ਮੀਤ ਪ੍ਰਧਾਨ ਚੁਣਦੇ ਨੇ, ਸਕੱਤਰ ਚੁਣਦੇ ਨੇ, ਜਨਰਲ ਸਕੱਤਰ ਚੁਣਦੇ ਨੇ ਤੇ ਹੋਰ ਜਿਹੜੀ ਟੀਮ ਹੈ ਉਹਦੀ ਚੋਣ ਹੁੰਦੀ ਹੈ, ਉਹ ਆਪਣੇ ਆਪ ਵਿੱਚ ਇੱਕ ਵੱਡੀ ਗੱਲ ਹੈ।
ਹੂੰ ਹੂੰ ਜੀ। ਹੂੰ ਜੀ। ਹੂੰ ਜੀ। ਹੂੰ
ਪਰ ਇੱਕ ਦੁਖਾਂਤ ਇਹ ਵੀ ਇਸ ਸਮਿਆਂ 'ਚ ਸਾਨੂੰ ਪਤਾ ਵਾਪਰਿਆ ਕਿ ਪੰਥਕ ਧਿਰਾਂ ਵਿੱਚ ਜਿਹੜੀ ਵੱਡੀ ਭਾਰੀ ਧਿਰ ਬਾਦਲ ਪਰਿਵਾਰ ਵਾਲੀ ਉੱਠ ਕੇ ਆਉਂਦੀ ਹੈ ਤੇ ਬਾਦਲ ਪਰਿਵਾਰ ਦਾ ਇੰਨਾ ਐਸਜੀਪੀਸੀ ਤੇ ਪ੍ਰਭਾਵ ਰਿਹਾ ਕਿ ਉਸ ਤੋਂ ਮੁਕਤ ਨਹੀਂ ਹੋ ਸਕਿਆ।
ਹੂੰ ਜੀ। ਹੂੰ
ਸੋ ਸਾਨੂੰ ਇਹ ਸਮਝ ਲੈਣਾ ਚਾਹੀਦਾ ਹੈ ਵੀ ਇਹ ਇੱਕ ਚੰਗੀ ਪਿਰਤ ਹੈ ਵੀ ਧਾਮੀ ਸਾਹਿਬ ਪਿਛਲੇ ਲੰਮੇ ਸਮੇਂ ਤੋਂ ਐਸਜੀਪੀਸੀ ਦੇ ਮੈਂਬਰ ਰਹੇ ਨੇ।
ਹੂੰ
ਪਹਿਲੀ ਵਾਰੀ ਇਹ ਉੱਨੀ ਸੌ ਛਿਆਨਵੇਂ ਦੇ ਵਿੱਚ ਐਸਜੀਪੀਸੀ ਦੇ ਮੈਂਬਰ ਬਣਦੇ ਨੇ, ਜਦੋਂ ਸਰਦਾਰ ਟੌਹੜਾ ਸਾਹਿਬ ਜਿੰਦੇ ਸੀ।
ਜੀ।
ਇਹਨਾਂ ਨੂੰ ਅੰਤਰਮ ਜਿਹੜੀ ਕਮੇਟੀ ਹੈ ਉਹਦਾ ਮੈਂਬਰ ਚੁਣਿਆ ਗਿਆ। ਉਸ ਤੋਂ ਬਾਅਦ ਇਹ ਉੱਨੀ ਦੇ ਵਿੱਚ ਜਨਰਲ ਸਕੱਤਰ ਚੁਣੇ ਜਾਂਦੇ ਨੇ, ਫਿਰ ਵੀਹ ਦੇ ਵਿੱਚ ਮੁੱਖ ਸਕੱਤਰ ਚੁਣੇ ਜਾਂਦੇ ਨੇ, ਫਿਰ ਇੱਕੀ, ਬਾਈ, ਤੇਈ, ਚੌਵੀ ਲਗਾਤਾਰ ਚਾਰ ਸਾਲਾਂ ਤੋਂ ਐਸਜੀਪੀਸੀ ਦੇ ਇਹ ਸਤਿਕਾਰਤ ਪ੍ਰਧਾਨ ਨੇ। ਤੇ ਪਿਛਲੇ ਦਿਨਾਂ 'ਚ ਇਹਨਾਂ ਨੇ ਅੰਮ੍ਰਿਤਸਰ ਵਿੱਚ ਇੱਕ ਅਚਾਨਕ ਮੀਟਿੰਗ ਸੱਦੀ ਹੈ, ਪ੍ਰੈਸ ਕਾਨਫਰੰਸ ਸੱਦੀ ਹੈ। ਉਸ ਪ੍ਰੈਸ ਕਾਨਫਰੰਸ ਦੇ ਵਿੱਚ ਇਹਨਾਂ ਨੇ ਐਲਾਨ ਕਰ ਦਿੱਤਾ ਕਿ ਮੈਂ ਜਿਹੜਾ ਆ ਉਹ ਇਹਦੀ ਜ਼ਿੰਮੇਵਾਰੀ ਹੁਣ ਨਹੀਂ ਨਿਭਾ ਸਕਣੀ ਤੇ ਮੈਂ ਇਹਦੇ ਤੋਂ ਅਸਤੀਫਾ ਦਿੰਦਾ।
ਹੂੰ
ਇਸ ਜਿਹੜੀ ਪ੍ਰੈਸ ਕਾਨਫਰੰਸ ਵਿੱਚ ਉਹਨਾਂ ਦਾ ਜਿਹੜਾ ਪਹਿਲਾ ਇਸ਼ੂ ਲਿਆ ਉਹ ਬਹੁਤ ਵੱਡਾ ਇਸ਼ੂ ਹੈ ਵੀ ਅਮਰੀਕਾ ਤੋਂ ਡਿਪੋਰਟ ਹੋਇਆ ਇੱਕ ਸਿੱਖ ਜਿਹੜਾ ਆ ਉਹ ਨੰਗੇ ਸਿਰ ਆਇਆ, ਉਹਦੀ ਪਗੜੀ ਜਿਹੜੀ ਆ ਉਹ ਉਤਾਰ ਲਈ ਗਈ। ਮੈਂ ਸਮਝਦਾ ਵੀ ਇਹ ਇੱਕ ਜ਼ਿੰਮੇਵਾਰ ਪ੍ਰਧਾਨ ਨੇ ਬਿਲਕੁਲ ਜ਼ਿੰਮੇਵਾਰ ਵਾਰਾਨਾ ਤਰੀਕੇ ਦੇ ਨਾਲ ਉਸ ਮੁੱਦੇ ਨੂੰ ਪ੍ਰਮੁੱਖਤਾ ਦੇ ਕੇ ਬਾਅਦ ਵਿੱਚ ਜਿਹੜਾ ਸੈਕੰਡਰੀ ਪੱਧਰ ਤੇ ਆਪਣਾ ਅਸਤੀਫਾ ਵੀ ਜਿਹੜਾ ਪੇਸ਼ ਕੀਤਾ। ਉਹਨਾਂ ਨੇ ਭਾਵੇਂ ਇਹਦੇ ਨਿੱਜੀ ਕਾਰਨ ਦੱਸੇ, ਪਰ ਦੂਸਰੇ ਦਿਨ ਉਹਨਾਂ ਦੀ ਫੇਸਬੁੱਕ ਵਾਲ ਤੇ ਜੋ ਲਿਖਿਆ ਗਿਆ ਉਹ ਬੜਾ ਕਲੀਅਰ ਹੈ ਕਿ ਉਹ ਦਮਦਮਾ ਸਾਹਿਬ ਦੇ ਇਹ ਜਿਹੜੇ ਮਤਲਬ ਜਥੇਦਾਰ ਨੇ ਡਾਕਟਰ ਗਿਆਨੀ ਹਰਪ੍ਰੀਤ ਸਿੰਘ ਹੋਰੀ, ਉਹਨਾਂ ਨਾਲ ਜੋ ਕੁਝ ਵੀ ਕਰਨਾ ਪਿਆ ਹੈ, ਭਾਵੇਂ ਉਹ ਉਸ ਸਾਰੀ ਚੁਣੀ ਹੋਈ ਟੀਮ ਨੇ ਕੀਤਾ, ਉਸ ਕਮੇਟੀ ਨੇ ਕੀਤਾ, ਪਰ ਉਹ ਉਸ ਕਮੇਟੀ ਦੇ ਫੈਸਲਿਆਂ ਦੇ ਵਿੱਚ ਸ਼ਾਮਲ ਸੀ ਤੇ ਕਿਉਂਕਿ ਉਹ ਪ੍ਰਧਾਨ ਸੀ, ਉਹ ਭਾਵੇਂ ਸਮੂਹਿਕ ਤੌਰ ਤੇ ਕੀਤਾ ਗਿਆ ਫੈਸਲਾ ਸੀ, ਉਸ ਫੈਸਲੇ ਦੇ ਵਿਰੋਧ ਵਿੱਚ ਉਹਨਾਂ ਨੇ ਅਸਤੀਫਾ ਦਿੱਤਾ। ਹੁਣ ਸਵਾਲ ਇਹ ਪੈਦਾ ਹੋ ਗਿਆ ਵੀ ਜਥੇਦਾਰ ਹਰਪ੍ਰੀਤ ਸਿੰਘ ਹੋਰਾਂ ਦੇ ਕੱਢਣ ਤੇ ਐਸਜੀਪੀਸੀ ਦੇ ਪ੍ਰਧਾਨ ਦਾ ਮਨ ਇੰਨਾ ਵਲੂੰਧਰਿਆ ਗਿਆ, ਇਹਦਾ ਮਤਲਬ ਇਹ ਆ ਵੀ ਪ੍ਰਧਾਨ ਸਾਹਿਬ ਤੇ ਕੋਈ ਪ੍ਰੈਸ਼ਰ ਸੀਗਾ ਕਿ ਉਹਨਾਂ ਨੂੰ ਕੱਢਿਆ ਗਿਆ। ਹੁਣ ਇੱਕ ਪਿਛਲੇ ਲੰਮੇ ਸਮੇਂ ਤੋਂ ਨਾ ਸਿੱਖ ਸਿਆਸਤ ਦੇ ਵਿੱਚ ਇੱਕ ਗੱਲ ਬਾਰ-ਬਾਰ ਉੱਠਦੀ ਰਹੀ ਹੈ ਔਰ ਐਡਵੋਕੇਟ ਧਾਮੀ ਸਾਹਿਬ ਆਪ ਵੀ ਉਹਨਾਂ 'ਚ ਸ਼ਾਮਲ ਸੀ ਜਿਹੜੇ ਇਹ ਮੁੱਦਾ ਉਠਾਉਂਦੇ ਰਹੇ ਨੇ ਵੀ ਕੀ ਸਾਡੇ ਜਥੇਦਾਰ ਜਿਹੜੇ ਨੇ, ਪੰਜ ਜਥੇਦਾਰ ਸਾਹਿਬਾਨ ਨੇ, ਪੰਜ ਜਥੇਦਾਰ ਤੇ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਨੇ, ਕੀ ਇਹ ਐਸਜੀਪੀਸੀ ਦੇ ਮੁਲਾਜ਼ਮ ਨੇ? ਕੀ ਇਹਨਾਂ ਨੂੰ ਬਾਕੀ ਮੁਲਾਜ਼ਮਾਂ ਵਾਂਗੂ ਜਦੋਂ ਮਰਜ਼ੀ ਚਾਹੀਏ ਕੱਢ ਸਕਦੇ ਆ, ਜਦੋਂ ਮਰਜ਼ੀ ਚਾਹੀਏ ਇਹਨਾਂ ਦੀ ਬਾਂਹ ਮਰੋੜ ਸਕਦੇ ਆ? ਕੀ ਇਹ ਉੜ ਜੋ ਚਿੜੀਓ ਮਰ ਜੋ ਚਿੜੀਓ ਵਾਲੀ ਖੇਡ ਹੋ ਸਕਦੀ ਹੈ? ਕਹਿਣ ਦਾ ਮਤਲਬ ਇਹ ਹੈ ਕਿ ਇੱਕ ਵਾਜਬ ਡਿਬੇਟ ਜਿਹੜੀ ਹੈ ਉਹ ਸਿੱਖ ਧਰਮ ਵਿੱਚ ਚੱਲ ਰਹੀ ਸੀ ਤੇ ਧਾਮੀ ਸਾਹਿਬ ਵੀ ਉਸ ਡਿਬੇਟ ਦਾ ਹਿੱਸਾ ਬਣਦੇ ਰਹੇ ਆ।
ਅੱਜ ਵੀ ਧਾਮੀ ਸਾਹਿਬ ਬੇਸਿਕਲੀ ਉਸੇ ਡਿਬੇਟ ਤੇ ਖੜੇ ਨੇ ਵੀ ਸਾਡੀਆਂ ਜਿਹੜੀਆਂ ਸਤਿਕਾਰਤ ਸਾਡੇ ਤਖਤ ਨੇ, ਉਹਨਾਂ ਤਖਤਾਂ ਦੇ ਜਿਹੜੇ ਜਥੇਦਾਰ ਨੇ, ਉਹ ਭਾਵੇਂ ਚੁਣੀ ਹੋਈ ਕਮੇਟੀ ਹੀ ਉਹਨਾਂ ਨੂੰ ਨਿਰਧਾਰਤ ਕਰਦੀ ਹੈ, ਉਹ ਸਾਡੇ ਰਾਹ ਦਸੇਰੇ ਨੇ ਔਰ ਉਹਨਾਂ ਰਾਹ ਦਸੇਰਿਆਂ ਨੂੰ ਇੱਦਾਂ ਫਰਜ਼ੀ ਜਿਹੇ ਜਿਹੜੇ ਕੇਸ ਨੇ ਉਹਨਾਂ ਤੋਂ ਕੱਢਿਆ ਨਹੀਂ ਜਾ ਸਕਦਾ।
ਹੂੰ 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 ਜੀ। ਹੂੰ
ਇਹਦੇ ਤੋਂ ਕੁਝ ਦਿਨਾਂ ਤੋਂ ਇਸ ਤਰ੍ਹਾਂ ਦੀਆਂ ਭਵਿੱਖਬਾਣੀਆਂ ਕੀਤੀਆਂ ਜਾ ਰਹੀਆਂ ਸੀਗੀਆਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਨੂੰ ਵੀ ਇਸੇ ਕੇਸ ਦੇ ਵਿੱਚ ਝੂਠਾ ਮੂਠਾ ਕੋਈ ਬਹਾਨਾ ਬਣਾ ਕੇ ਲਾਹਿਆ ਜਾਣ ਦੀਆਂ ਕੁਝ ਜਿਹੜੇ ਡੋਟਸ ਨੇ ਜੁੜ ਰਹੇ ਸੀ।
ਹੂੰ ਜੀ। ਹੂੰ ਹੂੰ ਜੀ ਜੀ।
ਭਾਵੇਂ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਜਿਹੜੇ ਫੈਸਲੇ ਨੇ ਉਹਨੂੰ ਸਿੱਖ ਸੰਗਤ ਨੇ ਸਲਾਹਿਆ ਹੈ ਵੱਡੀ ਗਿਣਤੀ 'ਚ, ਜਿਸ ਤਰੀਕੇ ਨਾਲ ਉਹਨਾਂ ਨੇ ਪੰਥਕ ਧਿਰਾਂ ਨੂੰ ਇਕੱਠਿਆਂ ਕਰਨ ਦੀ ਗੱਲ ਕੀਤੀ ਹੈ, ਦੋਸ਼ੀਆਂ ਨੂੰ ਸਜ਼ਾ ਦੇਣ ਦੀ ਗੱਲ ਕੀਤੀ ਹੈ, ਜਾਂ ਜਿਹੜੇ ਪੰਥਕ ਧਿਰਾਂ ਤੋਂ ਬਾਗੀ ਹੋ ਕੇ ਅਕਾਲ ਤਖਤ ਸਾਹਿਬ ਦੇ ਉਹ ਓਟ ਸ਼ਰਨ 'ਚ ਗਏ ਨੇ ਉਹਨਾਂ ਦੀ ਗੱਲ ਸੁਣੀ ਹੈ।
ਹੂੰ ਹੂੰ ਜੀ ਜੀ। ਹੂੰ
ਸੋ ਇਹਨਾਂ ਨਾਲ ਉਹਨਾਂ ਦਾ ਕੱਦ ਬੁੱਤ ਉੱਚਾ ਹੋਇਆ ਹੈ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦਾ।
ਹੂੰ ਜੀ। ਹੂੰ
ਪਰ ਜਥੇਦਾਰ ਸਾਹਿਬ ਦਾ ਇਹ ਕਹਿਣਾ ਕਿ ਹਰਪ੍ਰੀਤ ਹੋਰਾਂ ਨੂੰ ਜਿਸ ਤਰੀਕੇ ਦੇ ਨਾਲ ਕੱਢਿਆ ਗਿਆ ਤੇ ਜਿਸ ਗੱਲੋਂ ਕੱਢਿਆ ਗਿਆ, ਇਹ ਦੋ ਨੇ ਗੱਲਾਂ ਉਹਨਾਂ ਨੂੰ ਚੰਗੀਆਂ ਨਹੀਂ ਲੱਗੀਆਂ।
ਹੂੰ ਹੂੰ ਜੀ।
ਮੈਂ ਸਮਝਦਾ ਕਿ ਗਿਆਨੀ ਜਥੇਦਾਰ ਰਘਬੀਰ ਸਿੰਘ ਹੋਰਾਂ ਦਾ ਇਹ ਕਹਿਣਾ ਆਪਣੇ ਆਪ 'ਚ ਬਹੁਤ ਮਾਇਨਾ ਰੱਖਦਾ ਹੈ।
ਹੂੰ ਜੀ।
ਜੇ ਸਿੱਖ ਸੰਗਤ ਸੱਚਮੁੱਚ ਅਕਾਲ ਤਖਤ ਸਾਹਿਬ ਦੀ ਮਰਿਆਦਾ 'ਚ, ਉਹਦੀ ਤਾਬਿਆ 'ਚ ਖੜੀ ਹੁੰਦੀ ਹੈ, ਤਾਂ ਫਿਰ ਇਸ ਗੱਲ ਦਾ ਬਹੁਤ ਵੱਡਾ ਮਾਇਨਾ ਸੀ, ਜਿਸ ਗੱਲ ਤੇ ਸ਼ਾਇਦ ਇਹ ਆਪਣੇ ਧਾਮੀ ਸਾਹਿਬ ਦੀ ਜਿਹੜੀ ਆਤਮਾ ਆ ਉਹ ਵਲੂੰਧਰੀ ਗਈ ਹੈ ਔਰ ਧਾਮੀ ਸਾਹਿਬ ਦੀ ਆਤਮਾ ਦੀ ਆਵਾਜ਼ ਤੇ ਉਹਨਾਂ ਨੇ ਆਪਣੇ ਮਨ ਦੀ ਸ਼ਾਂਤੀ ਲਈ ਇਹ ਸਾਰਾ ਕੁਝ ਕੀਤਾ ਹੈ।
ਹੂੰ ਜੀ। ਹੂੰ ਹੂੰ
ਇਹਨੂੰ ਮੈਂ ਸਮਝਦਾ ਆ ਕਿ ਪ੍ਰੈਸ਼ਰ ਦੇ ਨਾਲ ਨਾਲ ਮਨ ਦੀ ਆਤਮਾ ਦੀ ਆਵਾਜ਼ ਵੀ ਸਮਝਣਾ ਚਾਹੀਦਾ।
ਜੀ ਸਰ, ਬਿਲਕੁਲ। ਹੁਣ ਅਗਲਾ ਸਵਾਲ ਮੇਰਾ ਹੈ ਕਿ ਸਾਡੇ ਦਰਸ਼ਕਾਂ ਨੂੰ ਇਹ ਦੱਸੋ ਕਿ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਉਹਨਾਂ ਦੀਆਂ ਸੇਵਾਵਾਂ ਤੋਂ ਹਟਾ ਦਿੱਤਾ ਗਿਆ, ਇਸ ਦਾ ਮੁੱਖ ਕਾਰਨ ਕੀ ਹੈ, ਸਾਡੇ ਦਰਸ਼ਕਾਂ ਨੂੰ ਦੱਸੋ।
ਦੇਖੋ, ਇਹ ਗੱਲ ਸਾਡੇ ਦਰਸ਼ਕਾਂ ਨੂੰ ਮੈਂ ਸਮਝਦਾ ਕਿ ਭਾਵੇਂ ਪੰਥਕ ਧਿਰਾਂ ਦੇ ਉਹ ਨੁਮਾਇੰਦੇ ਨੀਗੇ ਲੋਕ, ਉਹਨਾਂ ਨੂੰ ਵੀ ਸਮਝ ਆਉਣੀ ਚਾਹੀਦੀ ਹੈ, ਕਿਉਂਕਿ ਇਹ ਇੱਕ ਮਾਡਲ ਹੈ।
ਜੀ। ਹੂੰ ਹੂੰ
ਇਹ ਮਾਡਲ ਪ੍ਰੋਫੈਸਰ ਪੂਰਨ ਸਿੰਘ ਹੋਰਾਂ ਦਾ ਇੱਕ ਕਾਵਿਕ ਟੁਕੜਾ ਹੈ ਜਿਹੜਾ ਮੈਂ ਮੈਨੂੰ ਬਹੁਤ ਵਧੀਆ ਲੱਗਦਾ ਹੈ।
ਹੂੰ ਜੀ।
ਉਹ ਕਹਿੰਦੇ ਹੁੰਦੇ ਸੀ ਕਿ ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ, ਠੀਕ ਹੈ, ਤੇ ਪੰਜਾਬ ਜੇ ਗੁਰਾਂ ਦੇ ਨਾਂ ਤੇ ਜੀਂਦਾ ਹੈ ਨਾ ਸਾਰਾ, ਉੱਥੇ ਇਕੱਲੇ ਸਿੱਖ ਨਹੀਂ, ਸਾਰੇ ਪੰਜਾਬ ਦੀ ਗੱਲ ਕਰਦੇ ਨੇ।
ਹੂੰ ਜੀ। ਹੂੰ
ਤੇ ਸੱਚਮੁੱਚ ਸਾਡੇ ਕੰਨਾਂ 'ਚ ਸ਼ਾਮਾਂ ਨੂੰ ਗੁਰਦੁਆਰਾ ਸਾਹਿਬ ਤੋਂ ਰਹਿਰਾਸ ਦੇ ਤੇ ਸੁਖਮਨੀ ਸਾਹਿਬ ਦੇ ਤੇ ਅਰਦਾਸ ਦੇ ਵਾਕ ਪੈਂਦੇ ਰਹੇ ਨੇ।
ਜੀ ਜੀ।
ਸੋ ਪੰਜਾਬ ਸਾਰਾ ਉਹਨਾਂ ਮਹਾਂਵਾਕਾਂ ਨੂੰ ਸੁਣ ਕੇ ਵੱਡਾ ਹੁੰਦਾ ਹੈ।
ਹੂੰ।
ਉਹਦੇ ਵਿੱਚ ਜਦੋਂ ਅਸੀਂ ਜਥੇਦਾਰਾਂ ਦੀ ਜਿਹੜੀ ਪੋਜੀਸ਼ਨ ਹੈ ਨਾ, ਉਸ ਪੋਜੀਸ਼ਨ ਦਾ ਐਨਾਲਿਸਿਸ ਕਰਦੇ ਹਾਂ, ਤਾਂ ਜਥੇਦਾਰਾਂ ਨੂੰ ਇੱਦਾਂ ਦੇ ਕੇਸਾਂ ਦੇ ਵਿੱਚ ਉਲਝਾ ਕੇ ਉਹਨਾਂ ਦੀ ਜਦੋਂ ਅਸੀਂ ਉਹਨਾਂ ਨੂੰ ਇੱਕ ਮੁਲਾਜ਼ਮ ਦੀ ਤਰ੍ਹਾਂ ਟਰੀਟ ਕਰਦੇ ਹਾਂ ਨਾ, ਤਾਂ ਅਸੀਂ ਉਹ ਜਥੇਦਾਰਾਂ ਦਾ ਜਿਹੜਾ ਬਣਿਆ ਮਾਣ ਸਤਿਕਾਰ ਲੋਕਾਂ ਦੇ ਮਨਾਂ 'ਚ ਆ ਨਾ, ਉਹਨੂੰ ਅਸੀਂ ਢਹਿ ਢੇਰੀ ਕਰਦੇ ਹਾਂ ਤੇ ਅਸੀਂ ਇਹ ਸਿੱਧ ਕਰਦੇ ਹਾਂ ਵੀ ਇਹਨਾਂ ਦੇ ਪਿੱਛੇ ਕੋਈ ਹੋਰ ਵੱਡੀ ਫੋਰਸ ਹੈਗੀ ਆ।
ਜੀ। ਜੀ। ਹੂੰ। ਜੀ। ਹੂੰ।
ਉਹ ਵੱਡੀ ਫੋਰਸ ਕਿਹੜੀ ਆ? ਉਹ ਵੱਡੀ ਫੋਰਸ ਦੀ ਸਿਆਸਤ ਨੂੰ ਅੱਜ ਖਤਰਾ ਆ।
ਜੀ।
ਮੈਂ ਸਮਝਦਾ ਵੀ ਇਹ ਅਠਾਰਾਂ ਸਾਲ ਪੁਰਾਣਾ ਕੇਸ ਹੈ।
ਹੂੰ।
ਅਠਾਰਾਂ ਸਾਲ ਪੁਰਾਣਾ ਕੇਸ ਕੀ ਹੈ ਕਿ ਡਾਕਟਰ ਹਰਪ੍ਰੀਤ ਸਿੰਘ ਹੋਰਾਂ ਦੇ ਜਿਹੜੇ ਸਾਂਢੂ ਨੇ, ਉਹਨਾਂ ਦੀ ਪਤਨੀ ਦਾ ਦੀ ਭੈਣ ਦਾ ਘਰ ਵਾਲਾ, ਉਸ ਦਾ ਆਪਣੀ ਪਤਨੀ ਨਾਲ ਕੋਈ ਤਲਾਕ ਹੋ ਜਾਂਦਾ ਹੈ।
ਜੀ। ਹੂੰ। ਹੂੰ।
ਉਹ ਵਿਅਕਤੀ ਆਪਣੀ ਪਤਨੀ ਨਾਲ ਤਲਾਕਾਂ ਤੋਂ ਬਾਅਦ ਕਈ ਤਰ੍ਹਾਂ ਦੇ ਚਿੱਕੜ ਤੇ ਇਲਜ਼ਾਮ ਤਰਾਸ਼ੀਆਂ ਕਰਦਾ ਹੈ।
ਜੀ। ਹੂੰ।
ਉਹਨਾਂ ਇਲਜ਼ਾਮ ਤਰਾਸ਼ੀਆਂ ਦੇ ਕਰਕੇ ਇੱਕ ਇਲਜ਼ਾਮ ਉਹ ਜਥੇਦਾਰ ਹਰਪ੍ਰੀਤ ਹੋਣਾਂ ਤੇ ਵੀ ਲਾਉਂਦਾ ਹੈ।
ਜੀ।
ਉਹ ਸਹੀ ਵੀ ਹੋ ਸਕਦੇ ਆ, ਉਹ ਗਲਤ ਵੀ ਹੋ ਸਕਦੇ ਆ, ਮੈਂ ਉਹਦੇ 'ਚ ਨਹੀਂ ਜਾਣਾ ਚਾਹੁੰਦਾ।
ਹੂੰ ਹੂੰ।
ਮੈਂ ਇਹ ਗੱਲ ਦੇਖਣੀ ਚਾਹੁੰਦਾ ਵੀ ਜਿਹੜਾ ਵਿਅਕਤੀ ਜਥੇਦਾਰ ਹਰਪ੍ਰੀਤ ਸਿੰਘ ਹੋਰਾਂ ਤੇ ਇਲਜ਼ਾਮ ਲਾਉਂਦਾ ਹੈ, ਉਹ ਅਕਾਲ ਤਖਤ ਸਾਹਿਬ ਵੱਲੋਂ ਪਹਿਲਾਂ ਤਨਖਾਹੀਆ ਕਰਾਰ ਦਿੱਤਾ ਜਾ ਚੁੱਕਾ ਹੈ।
ਜੀ। ਹੂੰ। ਹੂੰ।
ਜਿਹੜਾ ਵਿਅਕਤੀ ਪਹਿਲਾਂ ਤਨਖਾਹੀਆ ਕਰਾਰ ਦਿੱਤਾ ਗਿਆ ਹੋਵੇ ਔਰ ਉਹ ਵਿਅਕਤੀ ਇਲਜ਼ਾਮ ਲਾਉਂਦਾ ਹੋਵੇ ਦਮਦਮਾ ਸਾਹਿਬ ਦੇ ਜਥੇਦਾਰ ਦੇ ਉੱਤੇ, ਉਹਦੇ ਉੱਤੇ ਕੀ ਤਿੰਨ ਮੈਂਬਰੀ ਕਮੇਟੀ ਐਸਜੀਪੀਸੀ ਨੂੰ ਬਣਾਉਣ ਦਾ ਅਧਿਕਾਰ ਹੈਗਾ?
ਹੂੰ। ਜੀ।
ਪਹਿਲੀ ਗੱਲ ਤੇ ਇਹ ਹੈ ਵੀ ਕੀ ਐਸਜੀਪੀਸੀ ਉਹਦੀ ਸੁਣਵਾਈ ਕਰੇਗੀ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਉਹਦੀ ਸੁਣਵਾਈ ਕਰੇਗਾ?
ਹੂੰ। ਜੀ।
ਇੱਕ ਗੱਲ ਤਾਂ ਇਹ ਹੈ ਵੀ ਜੇ ਉਹਦੇ ਨਾਲ ਅਸੀਂ ਐਸਜੀਪੀਸੀ ਦੀ ਤਿੰਨ ਮੈਂਬਰੀ ਕਮੇਟੀ ਨੇ ਉਹਦੀ ਸੁਣਵਾਈ ਕਰਨੀ ਹੈ, ਤੇ ਫਿਰ ਤਾਂ ਗੱਲ ਸਿੱਧੀ ਹੈ ਵੀ ਐਸਜੀਪੀਸੀ ਦੀ ਤਿੰਨ ਮੈਂਬਰੀ ਕਮੇਟੀ ਦਮਦਮਾ ਸਾਹਿਬ ਦੇ ਜਥੇਦਾਰ ਤੋਂ ਵੱਡੀ ਹੈ।
ਹੂੰ। ਹੂੰ। ਜੀ। ਹੂੰ।
ਕੋਈ ਅਠਾਰਾਂ ਸਾਲ ਪੁਰਾਣਾ ਕੇਸ ਕੱਢ ਲਓ, ਕਿਸੇ ਦਾ ਅਠਾਈ ਸਾਲ ਪੁਰਾਣਾ ਕੇਸ ਕੱਢ ਲਓ, ਤੇ ਜਦੋਂ ਮਰਜ਼ੀ ਉਹਨੂੰ ਹਟਾ ਦਿਓ ਤੇ ਜਦੋਂ ਮਰਜ਼ੀ ਰੱਖ ਲਓ।
ਜੀ। ਹੂੰ।
ਸੋ ਇਸ ਗੱਲ ਕਰਕੇ ਅਸੀਂ ਇਹ ਸਮਝਦੇ ਹਾਂ ਕਿ ਇਸ ਬਣਾ ਤੇ ਹਰਪ੍ਰੀਤ ਸਿੰਘ ਹੋਰਾਂ ਨੂੰ ਲਾਹ ਦੇਣਾ ਇਹ ਬਹੁਤਾ ਸੋਭਾ ਨਹੀਂ ਦਿੰਦਾ।
ਹੂੰ।
ਔਰ ਇਹ ਸੋਭਾ ਦੇ ਨਾਲੋਂ ਹਰਪ੍ਰੀਤ ਸਿੰਘ ਹੋਰਾਂ ਲਈ ਕੀ ਹੈ, ਉਹਨਾਂ ਲਈ ਤੇ ਜੇ ਤੁਸੀਂ ਉਹ ਸਮਝਦੇ ਹੋ ਵੀ ਤੁਹਾਡਾ ਮੁਲਾਜ਼ਮ ਸੀ, ਤੁਹਾਡਾ ਤੁਸੀਂ ਉਹਨੂੰ ਰੁਜ਼ਗਾਰ ਦਿੱਤਾ ਸੀ, ਤੁਸੀਂ ਉਹ ਖੋਹ ਲਿਆ।
ਜੀ। ਹੂੰ। ਹੂੰ ਜੀ।
ਤੇ ਸਿੱਖ ਸੰਗਤ ਲਈ ਤੋਂ ਇੱਕ ਵਿਦਵਾਨ ਸੀ, ਸਿੱਖ ਸੰਗਤ ਲਈ ਤੇ ਉਹ ਸਤਿਕਾਰਤ ਥਾਂ ਹੈ।
ਹੂੰ ਜੀ।
ਸੋ ਜਿਹੜਾ ਵਿਅਕਤੀ ਵੀ ਤੁਸੀਂ ਦੁਬਾਰਾ ਉੱਥੇ ਲਾਓਗੇ, ਉਹਨੂੰ ਉਹਦੀ ਸੀਨੀਅਰਟੀ ਦੇ ਹਿਸਾਬ ਨਾਲ ਲਾਓਗੇ ਤੇ ਤੁਸੀਂ ਇਹ ਆਸ ਰੱਖੋਗੇ ਕਿ ਉਹ ਤੁਹਾਡਾ ਗੁਲਾਮ ਬਣ ਕੇ ਚੱਲੇ।
ਹੂੰ ਹੂੰ ਹੂੰ
ਜਦੋਂ ਵੀ ਤੁਹਾਡੇ ਖਿਲਾਫ ਬੋਲੇ ਤਾਂ ਤੁਸੀਂ ਉਹਨੂੰ ਯਾਦ ਕਰਾਓ ਕਿ ਜਿੱਦਾਂ ਹਰਪ੍ਰੀਤ ਲਾਹਿਆ ਸੀ ਅਠਾਰਾਂ ਸਾਲ ਪੁਰਾਣੇ ਕੇਸ 'ਚ, ਉੱਦਾਂ ਲਾਹਿਆ ਜਾ ਸਕਦਾ।
ਹੂੰ
ਤੇ ਇਹਦਾ ਮਤਲਬ ਇਹ ਹੈ ਕਿ ਅਲਟੀਮੇਟ ਲੋਕ ਜਿਹੜੇ ਨੇ ਉਹ ਇਹਨਾਂ ਜਿਹੜੇ ਤਖਤ ਨੇ ਉਹਨਾਂ ਤੇ ਬੈਠੇ ਵਿਅਕਤੀਆਂ ਦੀ ਵਿਚਾਰਗੀ, ਲਾਚਾਰਗੀ, ਬੇਵਸੀ ਨੂੰ ਸਮਝ ਜਾਣਗੇ।
ਜੀ। ਹੂੰ ਹੂੰ
ਇਸ ਕਰਕੇ ਮੈਂ ਸਮਝਦਾ ਬਈ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਹਰਪ੍ਰੀਤ ਹੋਰਾਂ ਦੇ ਹੱਕ 'ਚ ਬੋਲ ਕੇ ਇੱਕ ਜਿਸ ਤਰ੍ਹਾਂ ਦਾ ਹਾਅ ਦਾ ਨਾਅਰਾ ਮਾਰਿਆ, ਉਹ ਬਹੁਤ ਜ਼ਰੂਰੀ ਸੀ।
ਹੂੰ ਜੀ।
ਇਹਨਾਂ ਨੂੰ ਉਹ ਕੱਢਣੇ ਨਹੀਂ ਸੀ ਚਾਹੀਦੇ। ਔਰ ਬਡੂੰਗਰ ਸਾਹਿਬ ਦਾ ਇਸ ਤੇ ਦਿੱਤਾ ਅਸਤੀਫਾ ਤੇ ਬਡੂੰਗਰ ਸਾਹਿਬ ਦੇ ਤੋਂ ਪਹਿਲਾਂ ਇਸ ਤੇ ਦਿੱਤਾ ਧਾਮੀ ਹੋਰਾਂ ਦਾ ਅਸਤੀਫਾ ਜਿਹੜਾ ਆ, ਉਹ ਇਸ ਸਾਰੀ ਜਿਹੜੀ ਵਰਤਾਂਤ ਹੈ ਨਾ ਉਹਦਾ ਸਿਖਰ ਸਿਰਜਦਾ।
ਹੂੰ ਹੂੰ ਜੀ।
ਮੈਂ ਸਮਝਦਾ ਵੀ ਅੱਜ ਉਸ ਵਰਤਾਂਤ ਤੇ ਬਡੂੰਗਰ ਸਾਹਿਬ ਨੇ ਜਿਸ ਤਰ੍ਹਾਂ ਅਸਤੀਫਾ ਦਿੱਤਾ ਨਾ, ਉਸ ਚੋਂ ਇੱਕ ਗੱਲ ਨਿਕਲਦੀ ਹੈ ਕਿ ਪੰਜਾਬ ਦੀ ਪੰਥਕ ਸਿਆਸਤ ਜਿਹੜੀ ਹੈ ਉਹਦਾ ਹਾਲ ਦੀ ਘੜੀ ਕੋਈ ਹੱਲ ਨਿਕਲਦਾ ਨਹੀਂ ਲੱਗਦਾ।
ਹੂੰ ਜੀ। ਹੂੰ ਜੀ। ਇੱਕ ਹੋਰ ਦੁਖਦਾਈ ਖਬਰ ਜਿਸ ਬਾਰੇ ਅਸੀਂ ਗੱਲਬਾਤ ਕਰਾਂਗੇ, ਲੇਕਿਨ ਹੁਣ ਵਕਤ ਇੱਕ ਛੋਟੀ ਜਿਹੀ ਬ੍ਰੇਕ ਦਾ। ਮਿਲਦੇ ਹਾਂ ਬ੍ਰੇਕ ਤੋਂ ਬਾਅਦ।